ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਕਿੱਦਾਂ? I hope ਸਾਰੇ ਜਣ ਠੀਕ ਹੋਵੋਗੇ। ਅੱਜ ਫੇਰ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਤੇ ਜਿਨ੍ਹਾਂ ਦੀ ਰੇਂਜ ਹੈਗੀ ਆ ਟੋਟਲ 2300 ਰੁਪਿਆ, ਵਿਦਆਊਟ ਦੁਪੱਟਾ ਆਊਗਾ। ਕਰੇਪ, ਪਿਓਰ ਕਰੇਪ ਦੇ ਸੂਟ ਹੋਣਗੇ ਤੇ ਡਿਜ਼ਾਈਨਿੰਗ ਬਹੁਤ ਵਧੀਆ ਤੇ ਪਾਰਟੀ ਵੀਅਰ ਸਾਰੇ ਸੂਟ ਰਹਿਣਗੇ ਆਪਣੇ। ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਨਾਲ ਰੈੱਡ ਬਾਟਮ ਲਗਾਈ ਗਈ ਹੈ ਤੇ ਇਹਦੀ ਗ੍ਰੇਸ ਵੀ ਕਿੰਨੀ ਸੋਹਣੀ ਹੈ, ਤੇ ਇਹਦੇ ਨਾਲ ਡਬਲ ਡਬਲ ਬਾਟਮ ਦਿਖਾਈ ਗਈ ਹੈ, ਤਾਂ ਜੋ ਤੁਸੀਂ ਆਪਣੀ ਚੁਆਇਸ ਦੇ ਅਨੁਸਾਰ ਸੂਟ ਆ ਜਿਹੜਾ ਉਹ ਸਿਲੈਕਟ ਕਰ ਸਕੋ। ਜਿਹੜੀ ਵੀ ਬਾਟਮ ਨਾਲ ਤੁਹਾਨੂੰ ਜ਼ਿਆਦਾ ਪਸੰਦ ਲੱਗਦਾ ਹੋਇਆ, ਤੁਸੀਂ ਉਸੇ ਬਾਟਮ ਦੇ ਨਾਲ ਸਾਡੇ ਤੋਂ ਮੰਗਵਾ ਸਕਦੇ ਹੋ। ਜੇਕਰ ਵਿਦ ਦੁਪੱਟਾ ਲੈਣਾ ਤਾਂ ਇਹਦਾ ਰੇਟ ਹੋਏਗਾ 2600 ਤੇ ਪਿਓਰ ਚਨੂਨ ਦਾ ਦੁਪੱਟਾ ਲੱਗੂਗਾ ਇਹਦੇ ਨਾਲ, ਕਿਉਂਕਿ ਕਰੇਪ ਦੀ ਸ਼ਾਈਨਿੰਗ ਹੁੰਦੀ ਹੈ ਤੇ ਚਨੂਨ ਦੇ ਦੁਪੱਟੇ ਦੀ ਵੀ ਜ਼ਿਆਦਾ ਸ਼ਾਈਨਿੰਗ ਹੁੰਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਹੁਤ ਹੀ ਅਲੱਗ ਜਿਹੇ ਡਿਜ਼ਾਈਨ ਆਗੇ ਤੇ ਸੀਕੁਐਂਸ ਦਾ ਵਰਕ ਵੀ ਆ, ਉੱਪਰ ਸਿੱਪੀ ਦਾ ਵਰਕ ਹੈਗਾ ਤੇ ਬਿਲਕੁਲ ਲੇਟੈਸਟ ਕਲਰ ਡਿਜ਼ਾਈਨ ਆਏ ਆ ਤੇ ਲਾਈਟ ਸਲਵਾਰਾਂ ਦੇ ਨਾਲ ਵੀ ਆ ਤੇ ਪਲੱਸ ਡਾਰਕ ਕਲਰ ਵੀ ਆ। ਤੇ ਸੂਟ ਮੰਗਵਾਉਣ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ 9216691100 ਨੰਬਰ ਤੇ। ਤੇ ਆਪਾਂ ਆਨਲਾਈਨ ਡਿਲੀਵਰੀ ਕਰਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਆਪਣੀ ਅਵੇਲੇਬਲ ਨਹੀਂ ਹੈ। ਓਕੇ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ।